ਹੈਲੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਜਿਵੇਂ ਮੈਂ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਹੌਲੀ ਹੌਲੀ ਕਰਕੇ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਹੱਡ ਬੀਤੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ, ਸੋ ਉਹ ਵੀ ਜਲਦੀ ਸ਼ੁਰੂ ਕਰਨ ਲੱਗੇ ਹਾਂ। ਸੋ ਅੱਜ ਮੈਂ ਦੱਸਣਾ ਚਾਹੁੰਦਾ ਵੀ ਆਪਣੀ ਬਿਮਾਰੀ ਦੇ ਸੰਬੰਧ ਦੇ ਵਿੱਚ ਹੀ ਮੈਂ ਹੋਸਪਿਟਲ ਗਿਆ ਸੀਗਾ, ਜਿੱਥੇ ਕਿ ਅੱਜ ਇੱਕ ਇੰਜੈਕਸ਼ਨ ਲੱਗਿਆ, ਟੀਕਾ ਲੱਗਿਆ, ਜੋ ਕਿ ਪੰਜਵਾਂ ਟੀਕਾ ਇਹ, ਜਿਹਦੀ ਕਿ ਕੀਮਤ 2.25 ਲੱਖ ਰੁਪਈਆ ਆਪਾਂ ਕਹਿ ਦਿੰਦੇ ਹਾਂ, ਪਰ ਕੁਛ ਸਸਤੀ ਹੁੰਦੀ ਆ। ਕਦੇ 2,24,000 ਦਾ, ਕਦੇ 2,18,000 ਦਾ, ਕਦੇ 2,22,000 ਦਾ ਇਹ ਟੀਕੇ ਨੇ ਜਿਹੜੇ ਲੱਗ ਰਹੇ ਨੇ। ਸੋ ਅਰਦਾਸ ਆਪਾਂ ਇਹੀ ਕਰਦੇ ਹੁੰਦੇ ਹਾਂ ਹਰ ਰੋਜ਼ ਵੀ ਸੱਚੇ ਪਾਤਸ਼ਾਹ, ਸਭ ਤੋਂ ਪਹਿਲਾਂ ਤਾਂ ਬੇਨਤੀ ਇਹੀ ਹੈ ਵੀ ਕਿਸੇ ਨੂੰ ਵੀ ਇੱਦਾਂ ਦੀ ਨਾਮੁਰਾਦ ਬਿਮਾਰੀ ਨਾ ਚਿੰਬੜੇ। ਦੂਜੀ ਬੇਨਤੀ ਕਰਦੇ ਹੁੰਦੇ ਹਾਂ ਵੀ ਚਲੋ ਜੇ ਕੋਈ ਉਮਰ ਦੇ ਹਿਸਾਬ ਨਾਲ ਬੰਦੇ ਨੂੰ ਕਿਸੇ ਨੂੰ ਬਿਮਾਰੀ ਲੱਗ ਗਈ ਤਾਂ ਕੁਦਰਤ ਦਾ ਭਾਣਾ ਕਰਕੇ ਮੰਨਣੀ ਪੈਂਦੀ ਹੈ, ਪਰ ਰੱਬਾ ਜਿਹੜੇ ਛੋਟੇ ਬੱਚੇ ਨੇ ਨਾ, ਉਹਨਾਂ ਨੂੰ ਇੱਦਾਂ ਦੀ ਬਿਮਾਰੀ ਨਾ ਲੱਗੇ। ਫਰਿਆਦ ਕਰਦੇ ਹਾਂ, ਅਰਦਾਸ ਕਰਦੇ ਹਾਂ ਰੱਬਾ ਵੀ ਜਿਹੜੇ ਛੋਟੇ ਛੋਟੇ ਬੱਚੇ ਹੋਸਪਿਟਲਾਂ ਦੇ ਵਿੱਚ ਜਾ ਕੇ ਦੇਖਦੇ ਹਾਂ, ਉਹਨਾਂ ਨੂੰ ਇਹ ਭਿਆਨਕ ਬਿਮਾਰੀ ਨਾ ਲੱਗੇ। ਮੈਂ ਅੱਜ ਹੀ ਦੇਖ ਕੇ ਆਇਆ ਇੱਕ 5 ਸਾਲ ਦਾ ਬੱਚਾ, ਪੰਜਵਾਂ ਸਾਲ ਉਹਨੂੰ ਲੱਗਿਆ ਹੋਇਆ ਅਤੇ ਜਦੋਂ 1.5 ਸਾਲ ਦਾ ਸੀਗਾ ਉਦੋਂ ਤੋਂ ਉਹ ਸਿਰ ਦੇ ਵਿੱਚ ਉਹਨੂੰ ਬ੍ਰੇਨ ਟਿਊਮਰ ਆ। ਅਤੇ ਕਿੰਨੇ ਔਖੇ ਹੋਣਗੇ ਉਹਦੇ ਮਾਂ ਬਾਪ। ਚਲੋ ਮਾਂ ਬਾਪ ਨੇ ਤਾਂ ਜਿਵੇਂ ਕਹਿੰਦੇ ਆ ਆਪਣੇ ਫਰਜ਼ ਪੂਰੇ ਕਰਨੇ ਹੀ ਆ, ਔਰ ਉਹ ਬੱਚਾ ਆਪਣੇ ਸਰੀਰ ਦੇ ਨਾਲ ਕਿੰਨੀ ਔਖੀ ਕੱਟ ਰਿਹਾ। ਕੀ ਉਹਨੇ ਦੁਨੀਆ 'ਤੇ ਆ ਕੇ ਦੇਖ ਲਿਆ, ਕੀ ਉਹਨੇ ਹੁਣ ਤੱਕ ਦੁਨੀਆ 'ਤੇ ਆ ਕੇ ਖੱਟ ਲਿਆ। ਸੋ ਅਰਦਾਸ ਕਰਦੇ ਹੁੰਦੇ ਹਾਂ ਵੀ ਰੱਬਾ ਛੋਟੇ ਬੱਚਿਆਂ ਨੂੰ ਇੱਦਾਂ ਦੀ ਬਿਮਾਰੀ ਨਾ ਲੱਗੇ ਕਿਸੇ ਨੂੰ ਵੀ। ਸੋ ਚਲੋ ਵੱਡੀ ਉਮਰ ਦਾ ਬੰਦਾ ਤਾਂ ਮਨ ਸਮਝਾ ਲੈਂਦਾ ਵੀ ਖਾ ਪੀ ਲਿਆ, ਦੇਖ ਲਿਆ ਸਭ ਕੁਛ, ਦੁਨੀਆ 'ਤੇ ਆ ਲਏ, ਜਿੰਨੇ ਕੁ ਜੋਗੇ ਸੀਗੇ ਆਪਣਾ ਕੰਮ ਕਾਰ ਕਰ ਲਿਆ। ਪਰ ਬੱਚਿਆਂ ਨੇ ਤਾਂ ਹਜੇ ਕੁਛ ਨਹੀਂ ਦੇਖਿਆ। ਜਿਹੜਾ 4 ਸਾਲ 5 ਸਾਲ ਦਾ ਬੱਚੇ ਉੱਥੇ ਜਿਨ੍ਹਾਂ ਦੇ ਬਾਈ ਕੀਮੋਆਂ ਲੱਗਦੀਆਂ, ਉਹ ਦੇਖ ਨਹੀਂ ਹੁੰਦੇ। ਅਰਦਾਸ ਕਰਿਆ ਕਰੋ ਕਿ ਕਿਸੇ ਵੀ ਮੈਂਬਰ ਨੂੰ, ਕਿਸੇ ਵੀ ਇਨਸਾਨ ਨੂੰ ਇਹ ਭਿਆਨਕ ਬਿਮਾਰੀ ਹੈ ਜਿਹੜੀ, ਇਹ ਨਾ ਲੱਗੇ। ਹੋਰ ਸਾਰੀਆਂ ਬਿਮਾਰੀਆਂ ਦੇ ਇਲਾਜ ਹੈਗੇ ਨੇ, ਬੁਖਾਰ ਚੜ੍ਹ ਗਿਆ, ਕੋਈ ਹੋਰ ਗੱਲਬਾਤ ਹੋ ਗਈ, ਸਾਰੀਆਂ ਬਿਮਾਰੀਆਂ ਨਾਲ ਬੰਦਾ ਝੱਲ ਲੈਂਦਾ। ਬਾਈ ਜੀ, ਜਿਹੜੀ ਇਹ ਕੈਂਸਰ ਦੀ ਬਿਮਾਰੀ ਹੈ ਨਾ, ਇਹਦੀਆਂ ਤਕਲੀਫਾਂ ਬਹੁਤ ਨੇ। ਬੰਦਾ ਦਵਾਈਆਂ ਵੀ ਲਈ ਜਾਂਦਾ, ਆਪਣੇ ਆਪ ਦੇ ਨਾਲ ਬੰਦਾ ਜਿਵੇਂ ਕਹਿੰਦੇ ਆ ਵੀ ਕੱਟ ਲੈਂਦਾ, ਪਰਿਵਾਰ ਬਹੁਤ ਔਖਾ ਹੋ ਜਾਂਦਾ ਉੱਤੋਂ, ਨਾਲੇ ਖਰਚਾ ਹੁੰਦਾ ਜਿਹੜਾ ਉਹ ਵੱਖਰਾ, ਜਿਹੜੀ ਸਰੀਰ ਨੂੰ ਤੰਗੀ ਆਉਂਦੀ ਉਹ ਵੱਖਰੀ। ਅਰਦਾਸ ਕਰਿਆ ਕਰੋ ਸੁਬਾਹ ਸ਼ਾਮ ਉੱਠ ਕੇ ਵੀ ਸੱਚੇ ਪਾਤਸ਼ਾਹ ਕਿਸੇ ਦੇ ਵੀ ਘਰ ਦੇ ਵਿੱਚ ਇੱਦਾਂ ਦੀ ਭਿਆਨਕ ਬਿਮਾਰੀ ਨਾ ਆਵੇ।
ਔਰ ਤੰਦਰੁਸਤੀ ਦੇ ਨਾਲ ਜ਼ਿੰਦਗੀ ਬਤੀਤ ਹੋ ਜਾਵੇ। ਜਿੰਨੀ ਕੁ ਪਰਮਾਤਮਾ ਨੇ ਬਖਸ਼ੀ ਆ, ਉਹ ਜ਼ਿੰਦਗੀ ਆ ਜਿਹੜੀ ਉਹ ਤੰਦਰੁਸਤੀ ਦੇ ਨਾਲ ਬਤੀਤ ਹੋ ਜਾਵੇ। ਇੱਦਾਂ ਦੀ ਭਿਆਨਕ ਬਿਮਾਰੀ ਦਾ ਕਿਸੇ ਵੀ ਭੈਣ ਭਰਾ ਨੂੰ ਸਾਹਮਣਾ ਨਾ ਕਰਨਾ ਪਵੇ। ਸੋ ਉਹੀ ਗੱਲ ਆ ਗਈ ਵੀ ਕਿਵੇਂ ਪਤਾ ਲੱਗਦਾ, ਕਿੱਥੋਂ ਸ਼ੁਰੂ ਹੁੰਦੀ ਆ, ਇਹ ਮੈਂ ਛੇਤੀ ਸ਼ੁਰੂ ਕਰਨ ਜਾ ਰਿਹਾ। ਸੋ ਕਿਰਪਾ ਕਰਕੇ ਵੀਡੀਓ ਨੂੰ ਲਾਇਕ ਅਤੇ ਸ਼ੇਅਰ ਕਰ ਦਿਆ ਕਰੋ। ਸ਼ੇਅਰ ਕੀਤੀ ਵੀਡੀਓ ਨਾਲ ਤੁਹਾਡੇ ਇੰਨਾ ਕੁ ਫਾਇਦਾ ਹੋ ਜਾਊਗਾ ਵੀ ਜਿਹੜੀਆਂ ਮੈਂ ਆਪਣੇ ਸਰੀਰ 'ਤੇ ਹੰਢਾ ਲਈਆਂ, ਉਹ ਹੋਰ ਭੈਣ ਭਾਈਆਂ ਨਾਲ ਸਾਂਝੀਆਂ ਕਰ ਲੂੰਗਾ, ਤਾਂ ਕਿ ਹੋਰ ਕੋਈ ਭੈਣ ਭਾਈ ਇਸ ਚੀਜ਼ ਤੋਂ ਬਚ ਸਕੇ। ਸੋ ਹਰ ਘਰ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ ਵੀ ਆਪਾਂ ਕਿਵੇਂ ਇਹਦੇ ਤੋਂ ਬਚਾਅ ਕਰ ਸਕਦੇ ਹਾਂ, ਕੀ ਕੀ ਇਹਦੀਆਂ ਨਿਸ਼ਾਨੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਛੇਤੀ ਤੋਂ ਛੇਤੀ ਇਹ ਸ਼ੁਰੂ ਕਰਨ ਲੱਗੇ ਹਾਂ। ਸੋ ਧੰਨਵਾਦ ਬਾਈ ਜੀ, ਮਿਲਦੇ ਹਾਂ ਜਲਦੀ ਹੋਰ ਵੀਡੀਓ 'ਚ।